ਹਾਂ ਜੀ ਸਰ ਠੀਕ ਹੈ ਕੈਂਪ ਵੀ ਹੈ ਕੰਪਲੈਕਸ ਟੌਲਸ ਵੀ ਹੈ ਜਿਹੜਾ ਇਹ ਇਹ ਇੱਕ ਪਲਾਨ ਬੜੀ ਖੁਸ਼ੀ ਦੀ ਗੱਲ ਹੈ ਜੀ ਸੀਐਮ ਸਾਹਿਬ ਨੇ ਮਾਨ ਸਾਹਿਬ ਨੇ ਕਿਹਾ ਸੀ ਵੀ ਸਰਕਾਰ ਜਿਹੜੀ ਆ ਸੱਥਾਂ ਤੋਂ ਚੱਲੂਗੀ ਮੁਹੱਲਿਆਂ ਤੋਂ ਚੱਲੂਗੀ ਪਿੰਡਾਂ ਤੋਂ ਚੱਲੂਗੀ ਤੁਹਾਡੀਆਂ ਸਮੱਸਿਆਵਾਂ ਜਿਹੜੀਆਂ ਨੇ ਠੀਕ ਹੈ ਉਹ ਆ ਕੇ ਤੁਹਾਡੇ ਕੋਲ ਸੁਣੀਆਂ ਜਾਣਗੀਆਂ ਉਹ ਅੱਜ ਦੇਖਣ ਨੂੰ ਮਿਲਿਆ ਕਿਉਂਕਿ ਅੱਜ ਬਟਾਲੇ ਹਲਕੇ ਵਿੱਚ ਤਿੰਨ ਕੈਂਪ ਸੀ ਇੱਕ ਮੈਂ ਕਿਹਾ ਸਕਦਾ ਵੀ ਵਾਰਡ ਨੰਬਰ 1 ਦੇ ਵਿੱਚ ਤੇ ਇੱਕ ਵਾਰਡ ਨੰਬਰ 22 ਦੇ ਵਿੱਚ ਇੱਕ ਦੱਲੇ ਪਈ ਅੱਜ ਕਈ ਲੋਕਾਂ ਨੇ ਇਹਦਾ ਬੈਨੀਫਿਟ ਲਿਆ ਫਾਇਦਾ ਲਿਆ ਹੈ ਇਹਦਾ ਔਰ ਅੱਜ ਸਾਡਾ ਪਹਿਲਾ ਦਿਨ ਸੀ ਸਾਨੂੰ ਵੀ ਅੱਜ ਜਿਹੜਾ ਕਿਤੇ ਇੱਕ ਦੋ ਕਮੀਆਂ ਨਜ਼ਰ ਆਈਆਂ ਉਹ ਵੀ ਕਮੀਆਂ ਨੂੰ ਆਪਾਂ ਗੌਰ ਕੀਤਾ ਸੁਖੈਣ ਦਾ ਭਾਵ ਉਹ ਜਿਹੜੀ ਗੱਲ ਆ ਸੀਐਮ ਸਾਹਿਬ ਦੀ ਉਹਨਾਂ ਨੂੰ ਪੂਰਨੇ ਜਿਹੜੇ ਉਹ ਪਾਉਣੇ ਸ਼ੁਰੂ ਕਰ ਦਿੱਤੇ ਨੇ ਅੱਜ ਹੁਣ ਜਿਤਰਾਂ ਇਸ ਵਾਰਡ ਨੰਬਰ 1 ਚ ਆਏ ਆ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਉਹਨਾਂ ਨੇ ਸਾਰਿਆਂ ਨੇ ਦੱਸ ਸਾਰਿਆਂ ਦੱਸਿਆ ਕਿਸੇ ਦੀ ਕੋਈ ਗਲੀ ਦਾ ਕੰਮ ਸੀ ਕਿਸੇ ਦਾ ਕੋਈ ਸੀਵਰੇ ਦਾ ਕੰਮ ਸੀ ਕਿਸੇ ਦਾ ਸਰਟੀਫਿਕੇਟ ਦਾ ਸੀ ਸੋ ਕਹਿਣ ਦਾ ਭਾਵ ਸਾਨੂੰ ਇਸ ਗੱਲ ਦੀ ਖੁਸ਼ੀ ਆ ਅੱਗੇ ਤੇ ਕੋਈ ਸੁਣਦਾ ਹੀ ਨਹੀਂ ਹੁਣ ਆਪਾਂ ਇਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਹੱਲ ਕਰਨ ਦਾ ਜਿਹੜਾ ਵਾ ਅਭੀ ਉਹ ਪਰਾਲਾ ਕਰ ਰਿਹਾ ਹੈ ਇਸ ਨੂੰ ਆਪਨੇ ਵੀ ਟਵੀਟ ਕੀਤਾ ਹੈ ਕਿ ਰਜਿਸਟਰੀਆਂ ਤੇ ਜਿਹੜੀ ਐਨਓਸੀ ਦੀ ਸ਼ਰਤ ਹੈ ਦੇਖੋ ਜੀ ਮੈਂ ਤੁਹਾਨੂੰ ਅੱਗੇ ਰਸਣਾ ਚਾਹੁੰਦਾ 75 ਸਾਲਾਂ ਦਾ ਸਿਸਟਮ ਸਾਨੂੰ ਥੋੜਾ ਜਿਆ ਮੇਲੇ ਉਤਰਾ ਦਾ ਪਰ ਮੈਂ ਮਾਨ ਮਹਿਸੂਸ ਕਰਦਾ ਆ ਵੀ ਜਿਸ ਢੰਗ ਨਾਲ ਸਰਕਾਰ ਚੱਲ ਰਹੀ ਆ ਇਸ ਢੰਗ ਨਾਲ ਹੁਣ ਅਫਸਰ ਸਾਡੇ ਸਾਥ ਦੇ ਦੇ ਨੇ ਆਉਣ ਵਾਲਾ ਸਮਾਂ ਬਹੁਤ ਵਧੀਆ ਹੋਊਗਾ ਅੱਜ ਡੀਸੀ ਸਾਹਿਬ ਬਤੋਰ ਆ ਪਹੁੰਚੇ ਮਾਨ ਸਾਹਿਬ ਦਾ ਜਿਹੜਾ ਐਨਓਸੀ ਤੇ ਟਵੀਟ ਹੀ ਕਿਉਂਕਿ ਹਰ ਜਦੋਂ ਵੀ ਆਪਾਂ ਜਾਂਦੇ ਸੀ ਇੱਕ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਤੇ ਦੂਜਾ ਐਨਓਸੀ ਨੂੰ ਲੈ ਕੇ ਇਹ ਇਹ ਮੁੱਦੇ ਹੀ ਤੀਸਰਾ ਜਿਹੜਾ ਰਾਸ਼ਨ ਕਾਰਡ ਜਿਨ੍ਹਾਂ ਦੇ ਕੱਟੇ ਗਏ ਸੀ ਉਹ ਇਹ ਜਿਹੜੇ ਮੁੱਦੇ ਮੇਨਸ ਸਭ ਤੋਂ ਪਹਿਲਾਂ ਤੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਉਹ ਵੀ ਸੀਐਮ ਸਾਹਿਬ ਨੇ ਸਾਰੇ ਬਾਲ ਕਰ ਦਿੱਤੇ ਐਨਓਸੀ ਦੇ ਜਿਹੜੀ ਆ ਨਵੀਂ ਜਿਹੜੀ ਆ ਉਹ ਸ਼ਰਤਾਂ ਜਿਹੜੀਆਂ ਨੇ ਉਹ ਖਤਮ ਕੀਤੀਆਂ ਗਈਆਂ ਨੇ ਉਹਦਾ ਵੀਰਵਾ ਜਿਹੜਾ ਬਹੁਤ ਜਲਦ ਦਿੱਤਾ ਜਾਊਗਾ ਸੋ ਇੱਕ ਬੜਾ ਵੱਡਾ ਪੰਜਾਬ ਦੇ ਲੋਕਾਂ ਲਈ ਬੜਾ ਵੱਡਾ ਮੈਂ ਕਹਿ ਸਕਦਾ ਸੀਐਮ ਸਾਹਿਬ ਦਾ ਉਪਰਾਲਾ ਹੈ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਇਹਦੇ ਵਾਸਤੇ ਇੱਕ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਵੱਖਰੀ ਨਜ਼ਰ ਆ ਰਹੀ ਹੈ ਹੁਣ ਤੱਕ ਮੈਨੂੰ ਸੋ ਟੈਲੀਫੋਨ ਸਿਰਫ ਇਸੇ ਸੰਬੰਧੀ ਆ ਗਿਆ ਹੋਊਗਾ ਵੀ ਬਹੁਤ ਬਹੁਤ ਧੰਨਵਾਦ ਆ ਜੀ ਸੀਐਮ ਸਾਹਿਬ ਨੂੰ ਜਿਹੜਾ ਇਹ ਕਦਮ ਜੜਾ ਚੁੱਕਿਆ ਹੈ ਬੜਾ ਸ਼ਲਾੰਕਾ ਜੋ ਕੰਮ ਹੈ ਰੀਅਲ ਏਸਟੇਟ ਦੇ ਵਿੱਚ ਵੀ ਦੇ ਨਾਲ ਦੇਖੋ ਜੀ ਲੋਕ ਜਿਹੜੇ ਨੇ ਲੋਕ ਹਿੱਤ ਚ ਸਰਕਾਰ ਕੰਮ ਕਰ ਰਹੀ ਹੈ ਔਰ ਸਭੀ ਪਹਿਲੀ ਫਸਟ ਪ੍ਰੈਫਰ ਜਿਹੜੀ ਹੈ ਵੀ ਆਬਾਮ ਨੂੰ ਕਿਤਨਾ ਸੁਖੀ ਕਰ ਸਕਦੇ ਆ ਸੋ ਅੱਜ ਜੇ ਇੱਥੇ ਪਹੁੰਚੇ ਆ ਤੇ ਸਾਨੂੰ ਜ਼ਮੀਨੀ ਸਤਰ ਪਤਾ ਲੱਗਦਾ ਕਿ ਸਿਆਸਤ ਦਫ਼ਤਰਾਂ ਚ ਬੈ ਕੇ ਨਹੀਂ ਚੱਲ ਰਹੀ ਇੱਕ ਗਰਾਊਂਡ ਲੈਵਲ ਤੇ ਆ ਕੇ ਚੱਲ ਰਹੀ ਆ ਕਿ ਲੋਕ ਕਿੱਥੇ ਕੀ ਐ ਕਈ ਵਾਰੀ ਸਾਡੇ ਕੋ ਕੋਈ ਪਹੁੰਚ ਨਹੀਂ ਸਕਦਾ ਅੱਜ ਅਸੀਂ ਇੱਥੇ ਆਏ ਆ ਆਲਾ ਅਫਸਰ ਅਧਿਕਾਰੀ ਆਏ ਸਾਡੇ ਡੀਸੀ ਸਾਹਿਬ ਆਏ ਅੱਜ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਆ ਆਪਾਂ ਕਹਿੰਦੇ ਜੇ 100 ਦੇ ਵਿੱਚੋਂ 100 ਨਹੀਂ ਤੇ ਜੇ 100 ਦੇ ਵਿੱਚੋਂ 70% ਵੀ ਆਪਾਂ ਕਰ ਗਏ ਆ ਨਾ ਤੇ ਸਮਝ ਲਓ ਵੀ ਆਪਾਂ ਕੰਮ ਕਰਨ ਨੂੰ ਐਪਰੀਸ਼ੀਏਟ ਕਰ ਰਹੇ ਆ ਔਰ ਕੰਮ ਕਰਨ ਦੀ ਜਿਹੜੀ ਆ ਉਹ ਮੈਂ ਇਹਨਾਂ ਲੋਕਾਂ ਨੂੰ ਵੀ ਕਹਿੰਨਾ ਵੀ ਜਿਹੜੀ ਮਿਹਨਤ ਕਰਦੇ ਅਫਸਰ ਉਹਨਾਂ ਦੀ ਵੀ ਤਾਰੀਫ ਹੋਣੀ ਚਾਹੀਦੀ ਦੇਖਦੇ ਗਏ ਇਹ ਹੁਣ ਜਿਹੜਾ ਜਲਸਕਾ ਦਿਵੇ ਦੇ ਪਦ ਜਿਲ੍ਹਾ ਪ੍ਰਸ਼ਾਸਨ ਦੀ ਸ਼ੁਰੂਤ ਤੋਂ ਹੀ ਇਹ ਰਹੀਏ ਕੋਸ਼ਿਸ਼ ਕਿ ਲੋਕਾਂ ਦੇ ਵਿਚਕਾਰ ਜਾਈਏ ਹੁਣ ਸਾਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਬੜਾ ਹੀ ਵਧੀਆ ਉਪਰਾਲਾ ਪੂਰੇ ਪੰਜਾਬ ਲਈ ਹੋਇਆ ਕਿ ਸਰਕਾਰ ਤੁਹਾਡੇ ਦਰਵਾਜ਼ੇ ਜਿਹੜੇ ਕੈਂਪ ਹੈ ਉਹ ਤੁਸੀਂ ਜਾਓ ਲੋਕਾਂ 'ਚ ਮੈਨੂੰ ਤਾਂ ਬੜੀ ਖੁਸ਼ੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਡੇ ਸਾਰੇ ਅਫਸਰਾਂ ਦੀ ਟੀਮ ਪਹਿਲਾਂ ਹੀ ਜਿਹੜਾ ਉਹ ਇਹ ਵਿਚਾਰ ਲੱਗਦੀ ਹੈ ਉਹਨਾਂ ਦੇ ਗਿਆਨ ਨਿਰਦੇਸ਼ਾਂ ਦੇ ਪਹਿਲਾਂ ਹੀ ਸੀ ਚੱਲਦੇ ਸੀ ਪਿੰਡਾਂ 'ਚ ਜਾ ਰਹੇ ਸੀ ਉਹਨਾਂ ਨੂੰ ਸਾਨੂੰ ਹੋਰ ਮੌਕਾ ਮਿਲਿਆ ਉਹਨਾਂ ਤੁਸੀਂ ਦੇਖੋ ਅੱਜ پورے ਜ਼ਿਲ੍ਹੇ 'ਚ 25 ਤੋਂ ਵੱਧ ਕੈਂਪ ਲੱਗੇ ਆ ਅਸੀਂ ਪੂਰੇ ਮਹੀਨੇ 'ਚ 900 ਤੋਂ ਵੱਧ ਕੈਂਪ ਪੂਰੇ ਜ਼ਿਲ੍ਹੇ 'ਚ ਜਾਵਾਂਗੇ ਲੋਕਾਂ ਨਾਲ ਜਾਵਾਂਗੇ ਉਹਨਾਂ ਦੀਆਂ ਸਮੱਸਿਆਵਾਂ ਦਾ ਪਤਾ ਲੱਗਦਾ ਸਾਡੇ ਮਾਰ ਨੂੰ ਗਿਆ ਐਮ ਐਲ ਏ ਸਾਡੇ ਨਾਲ ਹੁੰਦੇ ਆ ਜੋ ਚੀਜ਼ਾਂ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਜਾ ਕੇ ਤੁਸੀਂ ਚੰਡੀਗੜ੍ਹ ਤੋਂ ਸਾਡੇ ਲਈ ਲੈ ਕੇ ਆਓ ਉਹ ਇਹਨਾਂ ਤੋਂ ਅਸੀਂ ਮੰਗ ਕਰਾਂਗੇ ਜੋ ਅਸੀਂ ਕਰ ਸਕਦੇ ਹਾਂ ਪ੍ਰਸ਼ਾਸਨ ਕੋਲ ਦੇਣੀ ਚੀਜ਼ਾਂ ਹੁੰਦੀਆਂ ਨੇ ਸਰਵਿਸਿਜ਼ ਦੇਣੀਆਂ ਨੇ ਲੋਕਾਂ ਦੀ ਕੋਈ ਸ਼ਿਕਾਇਤ ਹੈ ਉਹਨੂੰ ਨਿਵਾਰਿਤ ਕਰਨਾ ਹੈ ਮੌਕੇ ਤੇ ਜਾ ਕੇ ਸਾਨੂੰ ਵੀ ਚੰਗਾ ਲੱਗਦਾ ਸਾਡੇ ਬਜ਼ੁਰਗ ਹੈ ਸਾਡੇ ਭੈਣ ਭਰਾ ਉਹਨਾਂ ਨੂੰ ਮਿਲਦੇ ਆ ਉਹਨਾਂ ਦੀਆਂ ਸਮੱਸਿਆਵਾਂ ਨੂੰ ਸਮਝਦੇ ਆ ਤਾਂ ਬੜਾ ਚੰਗਾ ਹੈ ਐਂਡ ਬੜੀ ਉਹਨਾਂ ਦੀ ਸੋਚ ਨੂੰ ਸਲਾਮ ਹੈ ਕਿ ਵੀ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਅਸੀਂ ਅ ਇੱਕ ਕੈਂਪ ਜੜਿਆ ਜਾਇਆ ਤੇ ਅੱਜ ਪਟਾਲੇ ਦੇ ਵਿੱਚ ਇੱਕ ਕੈਂਪ ਤੇ ਮੈਂ ਆਪ ਹਾਜ਼ਰੀ ਭਰੀ ਐ ਐਂਡ ਅੱਗੇ ਵੀ ਮੇਰੇ ਮੈਂ ਤੇ ਮੇਰੀ ਸਮੁੱਚੀ ਟੀਮ ਇਹ ਵਕਤ ਵਕਤ ਕੈਂਪਾਂ 'ਚ ਜਾਊਗਾ ਫਤਗੋ ਇੰਡੀਆ ਕ੍ਰਾਈਮ ਨਿਊਜ਼ ਜੁਰਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ